ਮਾਂ।
ਹਾਂ ਪੁੱਤ।
ਅਈ ਵੇਖੀ ਆ ਚਾਚੀ ਜੀ ਪਰਲੇ ਘਰ ਵਾਲੀ ਮੈਨੂੰ ਕਹਿੰਦੀ ਤੂੰ ਛੈਣੇ ਵਜਾਉਣੀ ਆ।
ਅੱਛਾ।
ਆਹੋ, ਦੇਖੀ ਉਹ ਇੱਜ਼ਤ ਵੀ ਨਹੀਂ ਕਰਦੀ।
ਚੱਲ ਪੁੱਤ, ਕਿਸੇ ਦਾ ਸੁਭਾਅ ਹੀ ਹੁੰਦਾ ਹੈ ਬੋਲਣ ਦਾ, ਤੂੰ ਗੁੱਸਾ ਨਾ ਕਰਿਆ ਕਰ।
ਮਾਂ ਫਿਰ ਛੈਣੇ ਥੋੜਾ ਕਹੀਦੇ ਹੁੰਦੇ ਨੇ, ਉਹ ਕਹਿ ਦਿੰਦੀ ਵੀ ਚੱਲ ਤੂੰ ਵੱਡੀ ਸਿੰਗਰ ਬਣ ਗਈ।
ਹਾਂ, ਸੋਹਣਾ ਲੱਗਦਾ, ਨਾਲੇ ਤੇਰਾ ਮਨ ਖੁਸ਼ ਹੁੰਦਾ। ਫਿਰ ਤੂੰ ਦੱਸਣਾ ਸੀ ਨਾ।
ਹੋਰ ਕਿੱਥੇ ਪਤਾ ਮਾਂ ਇਹਨਾਂ ਅਨਪੜ੍ਹਾਂ ਨੂੰ। ਅਈ ਬਸ ਇਹਦੀ ਆਪਦੀ ਕੁੜੀ ਤੇ ਉੱਥੇ ਫਿਰਦੀ ਰਹਿੰਦੀ ਏ ਸ਼ਹਿਰਾਂ 'ਚ।
ਚੱਲ ਕੋਈ ਨਹੀਂ, ਆਪਾਂ ਨੀ ਪੁੱਤ ਕਹਿੰਦੇ ਚੰਗਾ ਲੱਗਦੇ ਹੈਗੇ।
ਅੱਜ ਵੀ ਉਹਨੇ ਮਾਂ ਉਹ ਜਿਹੜੀ ਨਹੀਂ ਹੁੰਦੀ SNAPCHAT, ਪੀਲੇ ਪੀਲੇ ਰੰਗ ਵਾਲੀ, ਉਹਦੇ 'ਚ ਪਾਈ ਸੀ ਉਹਨੇ ਵੱਡੀ ਸਾਰੀ ਸਟੋਰੀ ਪਾ ਕੇ ਕੇਕ ਕੱਟਦੀ ਨੇ।
ਹਾਂ ਹਾਂ, ਅੱਛਾ, ਮੈਨੂੰ ਕੀ ਪਤਾ ਪੁੱਤ, ਹੁਣ ਇਹ ਤੇ ਗੱਲਾਂ ਦਾ ਤੈਨੂੰ ਪਤਾ ਹੈਗਾ।
ਮਾਂ ਆਪਾਂ ਗੁਰਦੁਆਰੇ ਨਾ ਜਾਈਏ ਅੱਜ,
ਸੱਚੀ ਮੇਰਾ ਵੀ ਬਾਹਲਾ ਜੀ ਕਰਦਾ, ਕਿੰਨੇ ਦਿਨਾਂ ਬਾਅਦ ਤੇਰੇ ਮੂੰਹ ਤੇ ਆਈ ਹੈ ਇਹ ਗੱਲ।
ਹਨਾ? ਹੋਰ ਕਿੰਨੇ ਦਿਨ ਹੋ ਗਏ ਆਪਾਂ ਗੁਰਦੁਆਰੇ ਵੀ ਨਹੀਂ ਗਏ। ਨਾਲੇ ਮਾਂ ਆਪਾਂ ਕੱਪੜੇ ਕੁੱਪੜੇ ਸਵਾ ਲੈਨੇ ਆ।
ਚੱਲ
ਵਿਆਹ ਤੇ ਨਹੀਂ ਜਾਣਾ ਮਾਮੇ ਦੇ ਮੁੰਡੇ ਦੇ?
ਹਾਂ, ਲੈ ਮੇਰੇ ਤਾਂ ਦਿਮਾਗ 'ਚੋਂ ਨਿਕਲੀ। ਇੱਕ ਤਾਂ ਤੇਰੇ ਪਿਓ ਨੂੰ ਵੀ ਕਹਿੰਦੇ ਨੂੰ ਡਰ ਲੱਗਦਾਗਾ, ਭੱਜ ਕੇ ਪੈ ਜਾਂਦਾਗਾ।
ਮੈਨੂੰ ਪਤਾ ਕਿਉਂ ਕਹਿੰਦਾ ਬਾਪੂ, ਮੈਨੂੰ ਪਤਾ ਨਾ ਉੱਥੇ ਜਾ ਕੇ ਫਿਰ ਗਾਣੇ ਗਾਉਣ ਲੱਗ ਜੂਗੀ।
ਹਾਂ
ਫਿਰ ਮਾਂ ਤੈਨੂੰ ਪਤਾ ਤਾਂ ਹੈ ਜਦੋਂ ਫਿਰ ਲੇਡੀ ਸੰਗੀਤ ਸ਼ੁਰੂ ਹੁੰਦਾ ਫਿਰ ਮੇਰਾ ਵੀ ਜੀ ਕਰਦਾ ਗਾਣ ਨੂੰ।
ਹਾਂ, ਕੁਛ ਨਹੀਂ ਹੁੰਦਾਗਾ, ਰੌਣਕਾਂ ਲਾ ਦੀ ਜਾ ਕੇ, ਕੋਈ ਨਾ।
ਮਾਂ ਮੇਰੀ ਗੱਲ ਸੁਣ ਤੂੰ ਪਹਿਲਾਂ।
ਆਏ ਹਾਏ, ਹਾਂ।
ਮਾਂ ਉਹਨੂੰ ਕੀ ਕਹਿੰਦੇ, ਉੱਥੇ ਆਪਾਂ ਨਾ ਪੂਰੇ ਭੰਗੜੇ ਪਾਉਣੇ ਨੇ ਫਿਰ ਮਾਮੇ ਦੇ ਮੁੰਡੇ ਦੇ ਵਿਆਹ 'ਚ।
ਪੱਕਾ
ਇੱਕ ਤੇ ਭੂਆ ਜਿਹੜੀ ਕਹਿੰਦੀ ਸੀ ਨਾ ਰਿਸ਼ਤਾ, ਮਾਂ ਐਂ ਝੂਠ ਬੋਲੀ ਜਾਂਦੀ ਐ, ਇਹੋ ਜੀ ਕੋਈ ਗੱਲ ਨਹੀਂ, ਸਟੋਰ ਨਾਲ ਹੋ ਗਿਆ ਕਹਿੰਦੀ।
ਨਾ। ਐਂ ਕਾਹਤੋਂ ਕਹਿੰਦੀ ਸੀ ਫਿਰ ਉਹ, ਕਿ ਹਵਾ ਕਰਦੀ ਸੀ?
ਓਏ ਅੱਧ ਚੋਂ।
ਆਹੋ, ਸੁਭਾਅ ਵੀ ਭੈੜਾ ਗਾ। ਮੈਂ ਤਾਂ ਪੁੱਤ ਡਰਦੀ ਨਾ ਉੱਚਾ ਨਹੀਂ ਬੋਲਦੀ ਹੈਗੀ।
ਬਸ ਇਹਨੂੰ ਹੁਣ ਆਪਾਂ ਇੱਥੋਂ ਚਲੀ ਹੀ ਜਾਣਾ, ਇਹਨੇ ਇੱਕ ਦਿਨ ਹੋਰ ਰਹਿ ਗਿਆ ਬਸ। ਫਿਰ ਉਦੋਂ ਬਾਅਦ ਮਾਂ ਕਿਹੜਾ ਜ਼ਮੀਨ ਦਾ ਰੌਲਾ ਚੱਲਦਾ, ਨਾਲੇ ਕਿਹੜਾ ਠੇਕਾ ਮੰਗਦੀ ਏ ਭੂਆ?
ਉਹ ਪੁੱਤ ਆਏ ਸਾਲ ਪਹਿਲਾਂ ਲੈ ਕੇ ਜਾਂਦੀ ਸੀਗੀ, ਆ ਹੁਣ ਗੁੱਸੇ ਜਿਹੀ ਹੋ ਗਈ ਜਾਂ ਫਿਰ ਨਾ ਤਾਂ ਆਈ ਹੈ ਤੇ ਨਾ ਹੀ ਕੋਈ ਆਪਾਂ ਫੋਨ ਫਾਨ ਕੀਤਾ ਹੈਗਾ ਉਹਨੂੰ।
ਅੱਛਾ।
ਹਾਂ,
ਮਾਂ ਫਿਰ ਇਹ ਕਿੰਨੇ ਪੈਸੇ ਲੈਂਦੀ ਏ ਭੂਆ?
ਤੇਰੇ ਪਿਓ ਕੋਲ ਹੀ ਹੈ ਹਿਸਾਬ ਕਿਤਾਬ। ਜੇ ਤਾਂ ਮੈਂ ਪੁੱਛਦੀ ਆ ਫਿਰ ਉਹ ਕਹਿੰਦਾ ਤੈਂ ਕੀ ਲੈਣਾਗਾ।
ਮਾਂ
ਮੈਂ ਤਾਂ ਡਰਦੀ ਪੁੱਛਦੀ ਵੀ ਨਹੀਂ।
ਕੋਈ ਨਹੀਂ ਲੈਂਦਾ ਪੈਸੇ, ਵੇਖ ਲਓ ਆਪਣੇ ਕੋਲੋਂ ਪੈਸੇ ਲੈਣ ਆ ਗਈ।
ਚੱਲ ਪੁੱਤ ਕੋਈ ਨਹੀਂ,
ਚੱਲ ਮਾਂ ਤੂੰ ਪ੍ਰਸ਼ਾਦ ਬਣਾ ਲਾ, ਦੇਗ ਬਣਾ ਲਾ, ਮੈਂ ਵੀ ਆਹੀ ਸੂਟ ਪਾ ਜਾਂਗੀ ਫਿਰ।
ਚੰਗਾ।
ਚੱਲ ਮਾਂ ਤੂੰ ਛੇਤੀ ਜਾਇਆ, ਮੈਂ ਤੇਰੇ ਕੱਪੜੇ ਜੋੜ ਦਿੰਨੀ ਆ।
ਹਾਂ ਹਾਂ ਪੁੱਤ, ਕਰ ਦੇ।
ਠੀਕ ਹੈ
ਠੀਕ ਹੈ।
ਮਾਂ। ਇਹ ਮਾਂ ਬਣ ਗਿਆ ਪ੍ਰਸ਼ਾਦ, ਚੱਲ ਆ ਮਾਂ ਚੱਲੀਏ ਫਿਰ।
ਹਾਂ ਪੁੱਤ, ਹਾਂ ਹਾਂ, ਚੱਲ ਐਂ ਕਰ, ਹੱਥ ਧੋ ਕੇ ਨਾ ਮੈਨੂੰ ਰੁਮਾਲ ਜਿਹਾ ਫੜਾ ਦੀ। ਚੰਗਾ।
ਇੱਕ ਮਿੰਟ ਫੜਾਉਣੀ ਆ।
ਹਾਂ,
ਮਾਂ, ਅੱਜ ਉਹਨੇ ਫੇਰ ਪਾਇਆ ਗਾਣਾ ਇੱਕ।
ਸੱਚੀ?
ਹਾਂ ਮਾਂ, ਬਾਲੇ ਸੋਹਣੇ ਗਾਣੇ ਗਾਉਂਦਾ। ਲੈ।
ਚੱਲ ਚੰਗੀ ਗੱਲ ਹੈਗੀ, ਕੋਈ ਨਹੀਂ। ਤੈਨੂੰ ਤਾਂ ਬਸ ਸਾਰਾ ਦਿਨ ਆਹੀ ਸੁਪਨੇ ਆਉਂਦੇ ਹੈਗੇ ਹਨਾ।
ਮਾਂ, ਜਦੋਂ ਮੈਂ ਗਾਇਆ ਕਰੂੰ ਤੈਨੂੰ ਕਿੰਨੀ ਖੁਸ਼ੀ ਹੋਇਆ ਕਰੂਗੀ।
ਬਾਹਲੀ ਖੁਸ਼ੀ ਹੋਊ ਪੁੱਤ ਮੈਨੂੰ ਤਾਂ, ਮੈਂ ਤਾਂ ਬਾਹਲਾ ਦੇਖਿਆ ਕਰੂੰ ਰੱਜ ਰੱਜ ਕੇ। ਆਹ ਦੇਖ ਮੇਰੀ Jeeta ਤੀ ਕਿੰਨਾ ਸੋਹਣਾ ਲੱਗਦਾ ਹੈ।
ਮਾਂ, ਦੇਖ ਲੈ, ਮੇਰੇ ਅੱਗੇ ਪਿੱਛੇ ਵੀ ਬਾਉਂਸਰ ਹੋਇਆ ਕਰਨਗੇ।
ਸੱਚੀ?
ਬੰਦੂਕਾਂ ਵਾਲੇ। ਚੱਲ ਮਾਂ, ਆਪਾਂ ਬਾਬਾ ਜੀ ਅੱਗੇ ਅਰਦਾਸ ਕਰਕੇ ਆਵਾਂਗੇ ਅੱਜ।
ਹਾਂ, ਚੱਲ ਫਿਰ। ਚਲੋ ਪੁੱਤ ਚਲੋ।
ਲੈ ਇਹ ਤਾਂ ਗਈਆਂ ਮਾਮਾ ਧੀਆਂ, ਸੋਹ ਲੈਣੀ ਆ ਜਾ ਕੇ ਘਰੇ ਇਹਦੀ ਭੂਆ ਕੋਲੋਂ ਵੀ ਕੀ ਚੱਲ ਰਿਹਾ ਹੈਗਾ।
ਲੈ ਮਾਵਾਂ ਧੀਆਂ ਤੁਰ ਪਈਆਂ ਮੂੰਹ ਚੱਕ ਕੇ ਗੁਰਦੁਆਰੇ ਜਾਂਦੇ ਆ, ਰੋਟੀ ਨਹੀਂ ਟੁੱਕਣੀ, ਚਾਹ ਨਹੀਂ ਪਾਣੀ ਨਹੀਂ, ਓਦਾਂ ਕੁੜੀਆਂ ਹਿੱਸੇ ਲੈਂਦੀਆਂ ਨੇ। ਨੀ ਆ ਜਾ ਭਾਬੀ, ਅੱਜ ਤੇਰਾ ਕਿਵੇਂ ਜੀ ਕਰਿਆ ਆਉਣ ਨੂੰ?
ਲੈ ਇਹ ਵੀ ਬੀਬੀ ਬੈਠੀ ਐ। ਲੈ ਹੋਰ ਭੈਣੇ, ਮੈਨੂੰ ਤੇਰਾ ਪਤਾ ਲੱਗ ਗਿਆ, ਮੈਂ ਆ ਗਈ।
ਧੰਨ ਭਾਗ। ਨਹੀਂ ਚੱਲ ਚੰਗਾ ਕੀਤਾ ਭਾਬੀ ਆ ਗਈ, ਮੈਂ ਵੀ ਇਕੱਲੀ ਬੈਠੀ ਸੀ, ਮਾਮਾ ਧੀਆਂ ਗੁਰਦੁਆਰੇ ਜਾ ਵੜੀਆਂ, ਰੋਟੀ ਨਹੀਂ ਟੁੱਕਣੀ, ਚਾਹ ਨਹੀਂ ਪਾਣੀ ਨਹੀਂ, ਆ ਬੈਠੀ ਆ ਇਕੱਲੀ।
ਹੋਰ ਅੱਛਾ, ਮੈਂ ਹੁਣੀ ਦੇਖਿਆ ਸੀਗੀਆਂ, ਮੈਂ ਆਖਿਆ ਚੱਲ ਮੈਂ ਭੈਣ ਕੋਲੇ ਜਾ ਆਵਾਂ ਇੰਨੇ।
ਚੱਲ ਵਧੀਆ ਕਰਿਆ, ਮੈਂ ਵੀ ਇਕੱਲੀ ਬੈਠੀ ਤੀ।
ਹੈ ਭੈਣੇ, ਤੇਰੀ ਭਤੀਜੀ ਕਿਹੜੇ ਪੁੱਠੇ ਕੰਮਾਂ 'ਚ ਪੈ ਗਈ? ਸਾਰਾ ਦਿਨ ਹੀ ਬਾਜੇ ਜਿਹੇ ਵਜਾਈ ਜਾਂਦੀ ਰਹਿੰਦੀ ਹੈਗੀ, ਕਾਂ ਕਾਂ ਸੁਣਦੀ ਐ, ਸਾਡੇ ਪਸ਼ੂ ਵੀ ਨਹੀਂ ਮਿਲਦੇ ਹੈਗੇ।
ਨੀ ਕੀ ਕਹੀ ਜਾਂਦੀ ਆ ਭਾਬੀ, ਨੀ ਤੂੰ ਕਿਹੜੇ ਬਾਜਿਆਂ ਦੀ ਗੱਲ ਕਰਦੀ ਐ? ਨੀ ਸਾਨੂੰ ਤਾਂ ਕਿਸੇ ਗੱਲਬਾਤ ਦਾ ਹੀ ਨਹੀਂ ਪਤਾ।
ਨਹੀਂ ਆ ਤੁਹਾਡੀ Jeeta ਇਹ ਗਾਣੇ ਗੂਣੇ ਗਾਉਂਦੀ ਫਿਰਦੀ ਐ, ਇਹ ਪਤਾ ਨਹੀਂ ਤੈਨੂੰ ਕੁਛ?
ਨੀ ਭਾਬੀ ਮੈਨੂੰ ਪਤਾ ਨਹੀਂ ਸੀ, ਮੈਂ ਤਾਂ ਆਂਢ ਗੁਆਂਢ ਤੋਂ ਸੁਣੀਆਂ ਸੁਣਾਈਆਂ ਗੱਲਾਂ ਨੇ, ਮੇਰੇ ਵੀ ਸੁਣਨ ਚ ਆਇਆ ਤੀ ਇਹ ਤਾਂ ਬਾਈ ਦੀ ਦਾੜੀ ਚ ਪਾਊਗੀ ਫੁੱਲ। ਮੈਂ ਤਾਂ ਡਰਦੀ ਤੀ ਇਸ ਗੱਲ ਤੋਂ, ਨਹੀਂ ਹੁਣ ਮੈਨੂੰ ਯਕੀਨ ਹੋ ਗਿਆ ਤੇਰੀ ਗੱਲ ਤੇ ਗੱਲ ਸੱਚੀ ਆ।
ਇਹ ਸਾਡੀਆਂ ਵੀ ਕੁੜੀਆਂ ਨੇ ਭੈਣੇ, ਐਡੀਆਂ ਸਿਆਣੀਆਂ ਨੇ, ਸਕੂਲਾਂ 'ਚ ਪੜਨ ਜਾਂਦੀਆਂ ਨੇ, ਇਹ ਕਿਹੜੇ ਪੁੱਠੇ ਕੰਮਾਂ 'ਚ ਪੈ ਗਈ ਕੁੜੀ? ਜੇ ਤੂੰ ਆਈ ਐ ਤਾਂ ਹੁਣ ਇਹਨੂੰ ਸਮਝਾ ਕੇ ਜਾਈਂ।
ਕੋਈ ਨਾ ਭਾਬੀ, ਦੇਖ ਲੂੰਗੀ ਮੈਂ ਗੱਲ ਕਰਕੇ, ਪਰ ਮੇਰੀ ਗੱਲ ਵਸ ਤੋਂ ਬਾਹਰ ਹੈ। ਮੇਰੀ ਤਾਂ ਇਹ ਮਾਮਾ ਧੀਆਂ ਇੱਕ ਨਹੀਂ ਸੁਣਦੀਆਂ। ਜੇ ਮੇਰੀ ਆਉਣੀ ਜਾਣੀ ਹੁੰਦੀ ਐਡੀ ਗੱਲੇ ਨਾ ਹੁੰਦੀ। ਮੈਂ ਤਾਂ 3 ਸਾਲ ਮਗਰੋਂ, ਤੈਨੂੰ ਆਪ ਹੀ ਪਤਾ, ਹੁਣ ਪੈਰ ਪਾਇਆ ਇਹਨਾਂ ਦੇ ਘਰੇ, ਮੈਨੂੰ ਨਹੀਂ ਕਿਸੇ ਗੱਲ ਦਾ ਪਤਾ ਤੀ।
ਚੰਗਾ ਭੈਣੇ, ਸਾਨੂੰ ਦੁੱਖ ਆਉਂਦਾਗਾ, ਅਸੀਂ ਤਾਂ ਕਹਿੰਦੇ ਆਗੇ, ਠੀਕ ਹੈ।
ਨਿੱਤ ਨਵੇਂ ਲਾਂਭੇ, ਨਿੱਤ ਨਵੀਆਂ ਗੱਲਾਂ ਸੁਣਨ ਨੂੰ ਮਿਲਦੀਆਂ ਨੇ। ਇਹਨਾਂ ਨੇ ਮਾਮਾ ਧੀਆਂ ਨੇ ਖਰੇ ਕੀ ਹੋਰ ਮੇਰੇ ਸਿਰ 'ਚ ਖੇਪ ਪਵਾਉਣੀ ਹੈ। ਖਨੀ ਕਦੋਂ ਆਉਣਗੀਆਂ, ਤੜਕੇ ਦੀਆਂ ਗਈਆਂ, ਗੁਰਦੁਆਰੇ ਜਾਂਦੇ ਆ, ਗੁਰਦੁਆਰੇ ਜਾਂਦੇ ਆ।
ਤਾਂ ਇੱਧਰ ਉੱਧਰ ਕੀ ਦੇਖਦੀ ਆ ਪੁੱਤ? ਚੱਲ ਮੂਹਰੇ ਹੋ ਕੇ ਤੁਰ ਲਾ।